ਗਰੀਬ ਕੰਨਿਆ ਦਾ ਜਿਹੜਾ ਵਿਆਹ ਕੀਤਾ ਜੀ, ਉਹਨਾਂ ਦੇ ਬਾਰੇ।
ਕੋਈ ਤੁਹਾਨੂੰ ਪਹਿਲਾਂ ਇਹ ਹੈ ਵੀ ਗਰੀਬ ਕੰਨਿਆ ਨਹੀਂ ਹੈ, ਗਰੀਬ ਕੋਈ ਵੀ ਨਹੀਂ ਹੈ, ਪਰਮਾਤਮਾ ਨੇ ਦਿੱਤੇ ਹੋਏ ਸਭ ਇੱਕੋ ਜਿਹਾ ਹੀ ਹੈ। ਇਹ ਜ਼ਰੂਰਤਮੰਦ ਕੰਨਿਆ ਹੈ, ਜਿਹੜਾ ਕਿ ਕਾਸ਼ਪੁਰੀ ਇਹ ਸਾਡੇ ਸਿਵਲ ਲਾਈਨ ਦੇ ਵਿੱਚੋਂ ਤੀਸਰਾ ਵਿਆਹ ਇਹ ਕਰ ਰਹੇ ਆ ਔਰ ਬੜੀ ਖੁਸ਼ੀ ਦੀ ਗੱਲ ਹੈ। ਮੈਂ ਦੇਖ ਕੇ ਗਿਆਨ ਸਥਾਨ ਮੰਦਰ ਵੱਲੋਂ ਆਇਆ ਹਾਂ। ਅਸੀਂ ਸਾਡੇ ਨਾਲੋਂ ਕਿਤੇ ਜ਼ਿਆਦਾ ਅੱਛਾ ਵਿਆਹ ਕਰ ਰਹੇ ਹੈ ਤੇ ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦਾ, ਐਸੇ ਤਰੀਕੇ ਹੀ ਇਹ ਚੱਲਦੇ ਰਹਿਣ ਔਰ ਇਹ ਅੱਛਾ ਕੰਮ ਜਿਹੜਾ ਨੇਕ ਕੰਮ ਕਰ ਰਹੇ ਆ, ਪਰਮਾਤਮਾ ਇਹਨਾਂ ਦੀ ਕਮਾਈ ਦੇ ਵਿੱਚ ਹੋਰ ਵਾਧਾ ਪਾਵੇ। ਜੈ ਹਿੰਦ, ਜੈ
ਪੂਰੇ ਵਿਆਹ ਵਰਗਾ ਮਾਹੌਲ ਹੈ ਜੀ ਪੂਰਾ ਉਸੇ ਤਰ੍ਹਾਂ?
ਵਿਆਹ ਵਰਗਾ ਮਾਹੌਲ ਨਹੀਂ, ਜਿੱਦਾਂ ਆਮ ਘਰਾਂ ਦੇ ਵਿੱਚ ਵਿਆਹ ਹੁੰਦਾ, ਉਦਾਂ ਹੀ ਵਿਆਹ ਇਹ ਕਰ ਰਹੇ ਆ। ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਖਾਣ ਪੀਣ ਨੂੰ ਵੀ ਉਦਾਂ ਹੀ ਦੇ ਰਹੇ ਆ ਜਿੱਦਾਂ ਹੁੰਦਾ ਹੈ।
ਕੀ ਸੁਨੇਹਾ ਦਿਓਗੇ ਜੀ?
ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਦਾ, ਜਿਸ ਤਰੀਕੇ ਆਕਾਸ਼ਪੁਰੀ ਸਿਵਲ ਲਾਈਨ ਵਾਲਿਆਂ ਨੇ ਇਹ ਕੀਤਾ ਹੈ, ਇਸੇ ਤਰੀਕੇ ਸਾਰੇ ਕਰਨ ਤਾਂ ਕਿ ਕੋਈ ਜ਼ਰੂਰਤਮੰਦ ਜਿਹੜਾ ਹੈ ਉਹ ਰਵੇ ਨਾ।
ਇੱਕ ਸਰ, ਆਪਣਾ ਨਾਮ ਦੱਸ ਦਿਓ।
ਮੈਂ ਰਮੇਸ਼ ਗੁੰਬਰ, ਜਨਰਲ ਸੈਕਟਰੀ, ਗਿਆਨ ਸਥਾਨ ਮੰਦਰ, ਲੁਧਿਆਣਾ ਤੋਂ।
ਕੀਤਾ ਜੀ ਇਹ ਤੁਸੀਂ ਜਿਹੜਾ ਹੁਣ ਇੱਕ ਬੜਾ ਵਧੀਆ ਉਪਰਾਲਾ ਹੈਗਾ, ਉਹਦੇ ਬਾਰੇ।
ਇਹ ਗਿਆਨ ਸਥਾਨ ਮੰਦਰ ਦੇ ਆ ਜੀ।
ਇਹ ਜਿਹੜਾ ਸੰਸਥਾਵਾਂ ਕੰਮ ਕਰ ਰਹੀਆਂ ਨੇ, ਇਹ ਇੱਕ ਇੰਨਾ ਪੁੰਨਿਆ ਦਾ ਕੰਮ ਹੈ ਕਿ ਜ਼ਰੂਰਤਮੰਦ ਕੰਨਿਆਵਾਂ ਜਿਹੜੀਆਂ ਨੇ, ਅਸੀਂ ਬੋਝ ਨਾ ਸਮਝੀਏ ਉਹਨਾਂ ਨੂੰ। ਸਮਾਜ ਉੱਤੇ ਬੋਝ ਨਹੀਂ ਹੁੰਦਾ ਕੋਈ ਵੀ, ਲੇਕਿਨ ਇੱਕ ਸੋਚ ਹੈ ਸਾਡੀ ਕਿ ਅਸੀਂ ਇਹਨੂੰ ਬਦਲ ਕੇ ਇਹਨਾਂ ਦੀ ਸਹਾਇਤਾ ਕਰੀਏ। ਸਹਾਇਤਾ ਕਰਨ ਦੇ ਨਾਲ ਨਾਲ ਕੀ ਹੋਏਗਾ? ਇਹ ਲੜਕੀਆਂ ਆਪਣਾ ਘਰ ਵਸਾਉਣਗੀਆਂ, ਖੁਸ਼ਹਾਲ ਰਹਿਣਗੀਆਂ, ਆਪਣੇ ਪਰਿਵਾਰ ਬਣਨਗੇ, ਤਾਂ ਕਿ ਸਮਾਜ ਦੇ ਵਿੱਚੋਂ ਜਿਹੜਾ ਦੁੱਖ ਦਰਦ ਹੈ, ਤਕਲੀਫਾਂ ਨੇ, ਉਹ ਮੁੱਕ ਜਾਣ।
ਜਿਹੜਾ ਸਰ ਇਹ ਉਪਰਾਲਾ ਕਰਦੇ, ਕਿੱਦਾਂ ਦੇਖਦੇ ਹੋ?
ਮੈਂ ਅਸ਼ੋਕ ਸੋਨਿਕ, ਮੈਂ ਆਰਐਸਐਸ ਦਾ ਜੋ ਸਿਵਲ ਲਾਈਨ ਦਾ ਏਰੀਆ ਹੈ, ਉਹਦੇ ਪ੍ਰਮੁੱਖ ਦੇ ਨਾਤੇ ਮੇਰੇ ਕੋਲ ਜ਼ਿੰਮੇਵਾਰੀ ਹੈ। ਤੋਂ ਜਦੋਂ ਵੀ ਕੋਈ ਸਮਾਜ ਦਾ ਕੰਮ ਹੁੰਦਾ ਹੈ, ਸਾਨੂੰ ਉਹਦੇ 'ਚ ਬੜੀ ਖੁਸ਼ੀ ਮਿਲਦੀ ਹੈ। ਉਹ ਇਸ ਏਰੀਆ ਦੇ ਵਿੱਚ ਜਿਹੜਾ ਇਨੀਸ਼ੀਏਟਿਵ ਲੈਂਦੇ ਨੇ ਕਵਿਤਾ ਜਿੰਦਲ ਭੈਣ ਜੀ ਨੇ, ਉਹ ਪੂਰੀ ਕਲੋਨੀ ਨੂੰ ਨਾਲ ਲੈ ਕੇ, ਉਹਨਾਂ ਦਾ ਸਹਿਯੋਗ ਲੈ ਕੇ ਇਹ ਜਿਹੜਾ ਫੰਕਸ਼ਨ ਹੈ ਕਰਦੇ ਨੇ। ਹੋਰ ਵੀ ਕੋਈ ਧਾਰਮਿਕ ਫੰਕਸ਼ਨ ਹੈ ਜਾਂ ਸਮਾਜਿਕ ਫੰਕਸ਼ਨ ਹੈ, 21 ਜੂਨ ਦਾ ਯੋਗਾ ਦਾ ਹੁੰਦਾ ਹੈ, ਉਹ ਬਹੁਤ ਸ਼ਰਧਾ ਭਾਵਨਾ ਕਰਦੇ ਨੇ। ਹੁਣ ਵੀ ਜਿਹੜਾ ਇੱਥੇ ਕਿਸੇ ਨੇ ਕਿਹਾ ਕਿ ਆਪਾਂ ਨੂੰ ਇੰਨਾ ਨਹੀਂ ਕਰਨਾ ਚਾਹੀਦਾ ਖਰਚਾ, ਲੇਕਿਨ ਇਹ ਕਵਿਤਾ ਜਿੰਦਲ ਭੈਣ ਜੀ, ਇਹਨਾਂ ਦਾ ਇੱਕ ਸ਼ੌਕ ਹੈ ਕਿ ਅਸੀਂ ਜਿੱਦਾਂ ਆਪਣੀ ਕੰਨਿਆ ਦਾ, ਬੇਟੀ ਦਾ ਵਿਆਹ ਕਰਦੇ, ਮੈਂ ਉੱਦਾਂ ਹੀ ਕਹਿੰਦੇ ਕਰਨਾ ਹੈ ਔਰ ਪੂਰਾ ਉਪਰਾਲਾ ਕਰਦੇ ਨੇ। ਇਹਨਾਂ ਦੇ ਜੋ ਹਸਬੈਂਡ ਨੇ ਸੁਰੇਸ਼ ਜੀ, ਉਹ ਵੀ ਪੂਰਾ ਸਹਿਯੋਗ ਕਰਦੇ ਨੇ ਔਰ ਕਲੋਨੀ ਦੀ ਬੜੀ ਖੂਬਸੂਰਤੀ ਆਕਾਸ਼ਪੁਰੀ ਦੀ ਕਿ ਇਹ ਜਿਸ ਤਰ੍ਹਾਂ ਦਾ ਵੀ ਕੋਈ ਕਾਰਜਕ੍ਰਮ ਮਿਲਦਾ ਹੈ, ਉਹਨੂੰ ਬੜੀ ਖੂਬਸੂਰਤੀ ਦੇ ਨਾਲ ਨਿਭਾਉਂਦੇ ਨੇ ਔਰ ਬਾਅਦ ਦੇ ਵਿੱਚ ਵੀ ਉਹਨਾਂ ਪਰਿਵਾਰਾਂ ਨੂੰ ਮਿਲਦੇ ਰਹਿੰਦੇ ਨੇ ਜਿਨ੍ਹਾਂ ਦੀ ਸ਼ਾਦੀ ਹੋਈਆਂ, ਜੇ ਕੋਈ ਦੁੱਖ ਸੁੱਖ ਹੈ ਉਹਦੇ 'ਚ ਵੀ ਸਹਿਯੋਗ ਕਰਦੇ ਨੇ। ਇਹ ਨਹੀਂ ਕਿ ਇੱਥੇ ਕਰ ਦਿੱਤਾ ਤੇ ਖਤਮ ਹੋ ਗਿਆ, ਇਸ ਤੋਂ ਅੱਗੇ ਵੀ ਥੋੜਾ ਧਿਆਨ ਰੱਖਦੇ ਨੇ।
ਪੂਰੀ ਸਿਵਲ ਲਾਈਨਸ ਸਾਡੀ ਸੁਸਾਇਟੀ ਹੈ, ਆਕਾਸ਼ਪੁਰੀ ਵੈਲਫੇਅਰ ਸੁਸਾਇਟੀ ਸਿਵਲ ਲਾਈਨ ਸਾਰੇ ਸਾਡੀ ਮਤਲਬ ਕਿ ਹੈਗੀ। ਅਸੀਂ ਤਿੰਨ ਵਿਆਹ ਕੀਤੇ ਆ ਜੀ, ਤੀਸਰਾ ਵਿਆਹ ਵਾ ਇਹ। ਦੋ ਵਿਆਹ ਅਸੀਂ ਪਹਿਲਾਂ ਕੀਤੇ ਜੀ, ਤੀਸਰਾ ਵਿਆਹ ਵਾ। ਉਸ ਹਰ ਇੱਕ ਵੇਲੇ ਇੱਕ ਦੂਜੇ ਤੋਂ ਵੱਧ ਕੇ ਕੰਮ ਹੋਇਆ ਹੈ। ਜਿੱਦਾਂ ਲੜਕੀ ਦੀ ਬਾਕੀ ਸੰਜੋਗ ਹੈ ਜੀ, ਹਰ ਕਿਸਮਤ ਹੈ ਬੱਚੇ ਦੀ, ਉਹ ਸਾਡੇ ਤੋਂ ਜ਼ਿਆਦਾ ਤੋਂ ਜ਼ਿਆਦਾ ਲੈ ਕੇ ਜਾਂਦੀ ਹੈ।
ਮਨ 'ਚ ਕਿੱਦਾਂ ਖਿਆਲ ਆਇਆ ਕਿ ਇਦਾਂ ਦਾ ਉਪਰਾਲਾ ਕਰਨਾ ਚਾਹੀਦਾ?
ਅਸੀਂ ਇੱਕ ਵਾਰੀ ਗਿਆਨ ਸਥਾਨ ਮੰਦਰ 'ਚ ਆਪ ਵਿਆਹ ਕਰਨ ਗਏ ਸੀ ਜੀ ਲੜਕੀ ਦਾ। ਉੱਥੇ ਜਾ ਕੇ ਦੇਖਿਆ ਉਹ ਵਿਆਹ ਕਰਦੇ ਨੇ, ਉੱਥੇ ਬੜਾ ਸਿੰਪਲ ਵਿਆਹ ਸੀਗਾ। ਅਸੀਂ ਕਿਹਾ ਚਲੋ ਅਸੀਂ ਆਪਣੀ ਬੇਟੀ ਵਾਂਗੂ ਆਏ ਸਾਲ ਵਿਆਹ ਕਰਾਂਗੇ। ਅਸੀਂ ਆਕਾਸ਼ਪੁਰੀ ਜਾ ਕੇ ਗੱਲ ਕੀਤੀ, ਸਾਡਾ ਮੁਹੱਲਾ ਸਾਰਾ ਸਾਥ ਦੇਣ ਨੂੰ ਤਿਆਰ ਸੀਗਾ। ਅਸੀਂ ਆਪਣੇ ਮੁਹੱਲੇ ਦੇ ਸਾਥ ਨਾਲ ਸਾਰਾ ਕੰਮ ਕਰਦੇ ਪਏ ਹਾਂ।
ਐਕਚੁਅਲੀ ਇਹ ਸਮਾਜ ਸੇਵਾ ਦਾ ਕੰਮ ਕਿਸਮਤ ਵਾਲੇ, ਉਹ ਭਾਗਾਂ ਵਾਲੇ ਲੋਕਾਂ ਦੇ ਹਿੱਤ ਆਉਂਦਾ ਹੈ। ਔਰ ਅੱਜ ਇਹ ਕਾਸ਼ਪੁਰੀ ਮੰਦਰ ਕਮੇਟੀ ਜਿਹੜੀ ਹੈਗੀ ਆ, ਇਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕਰ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ ਇਹਨਾਂ ਨੇ ਆਪਣੀ ਡਿਊਟੀ ਨਿਭਾਈ ਸੀਗੀ, ਇਸ ਵਾਰ ਫਿਰ ਇਹਨਾਂ ਨੇ ਡਿਊਟੀ ਨਿਭਾਈ ਹੈ। ਔਰ ਦੋ ਪਰਿਵਾਰਾਂ ਨੂੰ ਜੋੜਨਾ ਔਰ ਉਹ ਪਰਿਵਾਰ ਜਿਨ੍ਹਾਂ ਨੂੰ ਲੋੜਵੰਦ ਪਰਿਵਾਰ ਨੇ, ਉਹਨਾਂ ਦੀ ਸਹਾਇਤਾ ਕਰਕੇ ਅੱਜ ਬੇਟੀ ਦਾ ਇਹਨਾਂ ਨੇ ਔਰ ਬੱਚੇ ਦਾ ਵਿਆਹ ਕੀਤਾ, ਜਿਸ ਦੇ ਵਿੱਚ ਇਹਨਾਂ ਨੇ ਜੋ ਰਸਮਾਂ ਹੁੰਦੀਆਂ ਨੇ ਹਿੰਦੂ ਸਮਾਜ ਦੇ ਵਿੱਚ, ਉਹ ਪੂਰੀਆਂ ਕਰਕੇ ਅੱਜ ਇਹਨਾਂ ਨੇ ਸ਼ਾਦੀ ਕਰਵਾਈ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਉਪਰਾਲਾ ਬਹੁਤ ਵਧੀਆ। ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਹੀ ਕਾਮਨਾ ਹੈ। ਜਿੱਥੇ ਮੇਰੀ ਡਿਊਟੀ ਲਗਾਉਣਗੇ, ਮੈਂ ਤਾਂ ਬਿਲਕੁਲ ਨਾਲ ਖੜਾ ਹੀ ਹਾਂ। ਔਰ ਆਪਾਂ ਨੂੰ ਇਹ ਕਦਮ ਚੱਕਣੇ ਚਾਹੀਦੇ ਆ, ਕਿਉਂਕਿ ਜਿਹੜੇ ਲੋੜਵੰਦ ਪਰਿਵਾਰ ਨੇ, ਉਹ ਕਿਸੇ ਨਾ ਕਿਸੇ ਗੱਲੋਂ ਵਾਂਝੇ ਰਹਿ ਜਾਂਦੇ ਨੇ। ਜੇ ਇਹੋ ਜਿਹੇ ਪਰਿਵਾਰ, ਇਹੋ ਜਿਹੇ ਸਮਾਜ ਦੇ ਵਿੱਚ ਐਸੋਸੀਏਸ਼ਨ ਜਿਹੜੀਆਂ ਬਣੀਆਂ ਹੋਈਆਂ ਨੇ, ਜੇ ਅੱਛੇ ਕੰਮ ਕਰਨਗੀਆਂ, ਨੈਚੁਰਲੀ ਕਿਤੇ ਨਾ ਕਿਤੇ ਆਪਾਂ ਲੋਕ ਅੱਛਾ ਫੀਲ ਕਰ ਦਾਂਗੇ, ਅੱਛਾ ਸਮਾਜ ਨੂੰ ਇੱਕ ਮੈਸੇਜ ਜਾਂਦਾ। ਔਰ ਗਿਆਨਸਾਲ ਮੰਦਰ ਜਿਹੜਾ ਪਹਿਲੇ ਆਲਰੇਡੀ ਪਹਿਲਾਂ ਹੀ ਕੰਮ ਇਹ ਬਹੁਤ ਵਧੀਆ ਕਰਦਾ ਸੀਗਾ, ਉਸ ਦੀ ਲੜੀ ਦੇ ਵਿੱਚੋਂ ਵੀ ਇਹਨਾਂ ਨੇ ਉਹ ਉਹਨਾਂ ਦੀ ਹੈਲਪ ਵੀ ਨਾਲ ਹੁੰਦੀ ਹੈ ਔਰ ਉਹਨਾਂ ਕੋਲ ਜਿਹੜੇ ਬੱਚੇ ਨਾਮ ਲਿਖਾ ਕੇ ਆਉਂਦੇ ਨੇ, ਉਹ ਫਿਰ ਡਿਵਾਈਡ ਕਰ ਦਿੰਦੇ ਨੇ, ਇਹੋ ਜਿਹੀਆਂ ਸੁਸਾਇਟੀਆਂ ਨੂੰ ਦੇ ਦਿੰਦੇ ਵੀ ਤੁਸੀਂ ਇਸ ਸੁਸਾਇਟੀ ਦਾ ਵਿਆਹ ਕਰਵਾ ਦਿਓ। ਇਸ ਕਰਕੇ ਇਹਨਾਂ ਸੁਸਾਇਟੀ ਨੇ ਅੱਜ ਜਿਹੜਾ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਹੈ। ਆਉਣ ਵਾਲੇ ਟਾਈਮ 'ਚ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਹੀ, ਔਰ ਸਾਡੇ ਭੈਣ ਜੀ ਕਵਿਤਾ ਜਿੰਦਲ ਜੀ ਜਿਹੜੇ ਬਹੁਤ ਵਧੀਆ ਉਪਰਾਲਾ ਕਰਦੇ, ਉਹ ਸਾਰੀ ਟੀਮ ਅੱਛਾ ਕੰਮ ਕਰਦੀ ਹੈ। ਇਸ ਨਾਲ ਸਮਾਜ ਨੂੰ ਇੱਕ ਬਹੁਤ ਵਧੀਆ ਮੈਸੇਜ ਜਾਂਦਾ।